ਜਿਹੜਾ ਪੰਥਕ ਤੌਰ ਤੇ ਵਧਦਾ ਨਜ਼ਰ ਆ ਰਿਹਾ, ਜਿੱਥੇ ਇੱਕ ਪਾਸੇ ਨਵੇਂ ਜਿਹੜੇ ਜਥੇਦਾਰ ਬਣਾਏ ਗਏ ਨੇ ਗੜਗੱਜ, ਉਹਨਾਂ ਦੇ ਮਾਮਲੇ ਨੂੰ ਲੈ ਕੇ ਜਿੱਥੇ ਵੱਖ-ਵੱਖ ਬਿਆਨ ਸਾਹਮਣੇ ਆ ਰਹੇ ਨੇ, ਤਾਂ ਉੱਥੇ ਹੀ ਵਿਰੋਧ ਦੀਆਂ ਤਸਵੀਰਾਂ ਵੀ ਹੁਣ ਸਾਹਮਣੇ ਆਉਣ ਲੱਗੀਆਂ ਨੇ। ਤਾਂ ਅੰਮ੍ਰਿਤਸਰ ਤੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਵੱਡੇ ਪੱਧਰ ਤੇ ਅੱਜ ਵਿਰੋਧ ਹੈ ਜਿਹੜਾ ਉਹ SGPC ਸਕੱਤਰ ਮੰਨਣ ਦਾ ਕੀਤਾ ਗਿਆ। ਤਾਂ ਮੌਕੇ ਤੇ ਜਿਹੜੇ ਆ ਹਾਲਾਤ ਇੰਨੇ ਕੁ ਜਿਹੜੇ ਆ ਨਾਜ਼ੁਕ ਬਣ ਗਏ ਆ ਕਿ ਪੁਲਿਸ ਪ੍ਰਸ਼ਾਸਨ ਨੂੰ ਮੌਕੇ ਤੇ ਪਹੁੰਚਣਾ ਪਿਆ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਲਗਾਤਾਰ ਵਿਰੋਧ ਹੈ ਜਿਹੜਾ ਉਹ ਵੱਧ ਰਿਹਾ ਹੈ ਤੇ SGPC ਦੇ ਸਕੱਤਰ ਮੰਨਣ ਨੇ, ਜੋ ਕੁਲਵੰਤ ਸਿੰਘ ਮੰਨਣ, ਉਹਨਾਂ ਦੇ ਘਰ ਦੇ ਬਾਹਰ ਜਿਹੜਾ ਉਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿੱਥੇ ਕਿ ਸਿੱਖ ਤਾਲਮੇਲ ਕਮੇਟੀ ਪਹੁੰਚੀ ਅਤੇ ਉਹਨਾਂ ਵੱਲੋਂ ਘਰ ਨੂੰ ਘੇਰਾ ਪਾ ਕੇ ਰੋਸ ਆ ਜਿਹੜਾ ਉਹ ਜ਼ਾਹਰ ਕੀਤਾ ਜਾ ਰਿਹਾ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਜਾ ਰਹੇ। ਉੱਥੇ ਹੀ ਮਾਹੌਲ ਇੰਨਾ ਕੁ ਤਣਾਅਪੂਰਨ ਬਣ ਗਿਆ ਕਿ ਮੌਕੇ ਤੇ ਮੰਨਣ ਦੇ ਜਿਹੜੇ ਸਕੱਤਰ ਨੇ, ਮੰਨਣ ਦੇ ਜਿਹੜੇ ਹਮਾਇਤੀ ਨੇ, ਉਹ ਵੀ ਮੌਕੇ ਤੇ ਪਹੁੰਚ ਜਾਂਦੇ ਆ ਤੇ ਕਾਫੀ ਤੂੰ ਤੂੰ ਮੈਂ ਮੈਂ ਹੁੰਦੀ ਹੈ, ਜਿਸ ਨੂੰ ਸਮੇਟਣ ਦੇ ਲਈ ਪੁਲਿਸ ਪ੍ਰਸ਼ਾਸਨ ਅੱਗੇ ਆਂਦਾ। ਤਾਂ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਅੱਜ ਮੰਨਣ ਦੇ ਘਰ ਦੇ ਬਾਹਰ ਕਾਫੀ ਮਾਹੌਲ ਹੈ ਤਣਾਅਪੂਰਨ ਬਣਿਆ ਅਤੇ ਕਾਫੀ ਸਥਿਤੀ ਹੈ ਜਿਹੜੀ ਉਹ ਤਣਾਅਪੂਰਨ ਬਣੀ ਨਜ਼ਰ ਆ ਰਹੀ ਹੈ, ਜਿੱਥੇ ਪਹਿਲਾਂ ਹੀ ਪੰਥਕ ਤੌਰ ਤੇ ਕਾਫੀ ਵੱਡਾ ਵਿਵਾਦ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਉੱਥੇ ਹੀ ਜੇਕਰ ਦੇਖਿਆ ਜਾਵੇ ਹੁਣ ਜਿਹੜੇ ਇਹ ਮਾਹੌਲ ਬਣਿਆ ਤਾਂ ਉਸ ਨੂੰ ਸਾਂਭਣ ਦੇ ਲਈ ਪੁਲਿਸ ਪ੍ਰਸ਼ਾਸਨ ਵੀ ਅੱਗੇ ਆਇਆ। ਤਾਂ ਇੱਕ ਵਾਰ ਫਿਰ ਦੱਸ ਦਿੰਦੇ ਆ ਕਿ SGPC ਸਕੱਤਰ ਕੁਲਵੰਤ ਸਿੰਘ ਮੰਨਣ ਦੇ ਘਰ ਦੇ ਬਾਹਰ ਵੱਡੇ ਪੱਧਰ ਤੇ ਸਿੱਖ ਤਾਲਮੇਲ ਕਮੇਟੀ ਦੇ ਆਗੂ ਪਹੁੰਚੇ ਆ, ਕਾਰਕੁਨ ਪਹੁੰਚੇ ਆ, ਜਿਨ੍ਹਾਂ ਵੱਲੋਂ ਕੋਠੀ ਨੂੰ ਘੇਰਾ ਪਾ ਕੇ, ਘਰ ਨੂੰ ਘੇਰਾ ਪਾ ਕੇ ਜਿਹੜਾ ਰੋਸ ਪ੍ਰਦਰਸ਼ਨ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਉੱਥੇ ਹੀ ਕਈ ਸਵਾਲ ਖੜੇ ਕੀਤੇ ਜਾ ਰਹੇ ਆ। ਤਾਂ ਮੌਕੇ ਤੇ ਹਾਲਾਤਾਂ ਨੂੰ ਸੰਭਾਲਣ ਦੇ ਲਈ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ। ਤਾਂ ਕੀ ਕੁਝ ਹੋ ਰਿਹਾ, ਆਓ ਤੁਹਾਨੂੰ ਸਿੱਧੀਆਂ ਲਾਈਵ ਤਸਵੀਰਾਂ ਦਿਖਾ ਦਿੰਨੇ ਆ।
ਔਰ ਸਾਨੂੰ ਇਹ ਵੀ ਜਾਣਕਾਰੀ ਮਿਲੀ ਹੈ ਕਿ ਜਿਹੜਾ ਮਤਾ ਅੰਤਰਿਮ ਕਮੇਟੀ ਨੇ ਪਾਸ ਕੀਤਾ, ਉਹਦੇ ਤੇ ਹਾਲੇ ਤੱਕ ਇਹਨਾਂ ਨੇ ਸ਼ਾਇਦ ਸਾਈਨ ਨਹੀਂ ਕੀਤੇ। ਤੇ ਇਸ ਕਰਕੇ ਤੁਹਾਡੇ ਵੱਲ ਇਸ ਕਰਕੇ ਵੀ ਆਏ ਆ ਵੀ ਜੇ ਤੁਸੀਂ ਨਹੀਂ ਕੀਤੇ ਤੇ ਹੁਣ ਕਰਿਓ ਵੀ ਨਾ। ਟੈਕਨੀਕਲੀ ਤੁਹਾਡੇ ਸਾਈਨ ਤੋਂ ਬਿਨਾਂ ਜਿਹੜਾ ਹੈ ਅੰਤਰਿਮ ਕਮੇਟੀ ਦਾ ਜਿਹੜਾ ਉਹ ਮਤਾ ਹੈ, ਜਿਹੜਾ ਸਮੁੱਚੇ ਪੰਥ ਦੇ ਜਜ਼ਬਾਤਾਂ ਦੀ ਤਰਜਮਾਨੀ ਦੇ ਉਲਟ ਜਾ ਕੇ ਕੀਤਾ ਗਿਆ। ਸੋ ਤੁਹਾਨੂੰ ਬੇਨਤੀ ਕਰਨ ਆਇਆ, giani raghbir singh ਜੀ ਨੂੰ ਉਹਨਾਂ ਦਾ ਅਧਿਕਾਰ ਖੇਤਰ ਦੱਸਣ ਗਏ ਸੀ ਵੀ ਭਾਈ ਤੁਹਾਡਾ ਅਧਿਕਾਰ ਜਿਹੜਾ ਆ ਉਹ ਗਲਿਆਰੇ ਤੱਕ ਸੀਮਤ ਹੈ। ਇਹ ਸਿਧਾਂਤਾਂ ਤੋਂ ਜਿਸ ਜਗ੍ਹਾ ਤੇ ਬੈਠੇ ਹੋ ਉਹਦੀ ਮਹੱਤਤਾ ਕੀ ਹੈ, ਉਸ ਅਹੁਦੇ ਦਾ ਵਕਾਰ ਕੀ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਤੋਂ ਸੱਖਣੇ ਹੋਣ ਦਾ ਪ੍ਰਮਾਣ। ਦੂਸਰਾ, ਤੁਸੀਂ ਉਹ ਜਿਨ੍ਹਾਂ ਨੇ ਠੋਕ ਵਜਾ ਕੇ ਆਪਣੀ ਕੌਮ ਦੇ ਇੱਕ ਜਥੇਦਾਰ ਦੇ ਉਹਦੀ ਕਿਰਦਾਰ ਦਾ ਜਿਹੜਾ ਅਸੈਸੀਨੇਸ਼ਨ ਕੀਤਾ ਤੇ ਉਹ ਸਾਰਾ ਮਸਾਲਾ ਜਿਹੜਾ ਤੁਸੀਂ ਉੱਥੇ ਬੈਠ ਕੇ ਬੋਲਿਆ, ਉਹ ਸਿੱਖ ਵਿਰੋਧੀ ਟਵਿੱਟਰ ਚੈਨਲਾਂ ਨੇ ਦੱਬ ਕੇ ਸਿੱਖਾਂ ਦੇ ਖਿਲਾਫ ਵਰਤਿਆ ਵੀ ਦੇਖੋ ਤੁਹਾਡੇ ਜਥੇਦਾਰ ਇਹੋ ਜਿਹੇ ਹੁੰਦੇ। ਜਿਹੜੀਆਂ ਝੂਠੀਆਂ ਰਿਪੋਰਟਾਂ ਬਣਾ ਕੇ ਪ੍ਰੋਪਗੈਂਡਾ ਕਰਕੇ ਜਿਹੜੀ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਭੱਲ ਬਣੀ ਸੀ, ਤੁਸੀਂ ਮਿੱਟੀ ਚ ਰੋਲੀ। ਹੁਣ ਇਹ ਦੱਸ ਦਈਏ ਵੀ ਅਰਦਾਸ ਕਰਨੀ ਕਿਉਂ ਆਏ ਆ। ਕੋਈ ਤੁਸੀਂ ਸਾਡੇ ਗੁਰ ਭਾਈ ਹੋ, ਤੁਹਾਡੇ ਨਾਲ ਕੋਈ ਬਹਿਸਣ ਨਹੀਂ ਆਏ। ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਦਿੰਦੇ ਆ। ਕਹਿੰਦੇ ਵੀ ਇੱਕ ਵਾਰੀ ਇੱਕ ਗੁਰਦੁਆਰੇ ਦੇ ਵਿੱਚ ਸੇਵਾਦਾਰਾਂ ਨੇ ਭਾਂਡੇ ਚੋਰੀ ਕਰਦਾ ਹੋਇਆ ਇੱਕ ਚੋਰ ਫੜ ਲਿਆ ਰੰਗੇ ਹੱਥ। ਤੇ ਜਿਵੇਂ ਆ ਇਕੱਠੇ ਹੋਏ ਨੇ ਹੁਣ ਸਾਡੇ ਵਰਗੇ ਦੋ ਧੜੇ ਵੀ, ਇੱਕ ਇੱਧਰ ਖੜੇ ਨੇ, ਇੱਕ ਇੱਧਰ ਖੜੇ ਨੇ। ਇੱਕ ਕਹਿੰਦੇ ਵੀ ਇਹਨੂੰ ਆਪ ਕੁੱਟੀਏ, ਇੱਕ ਕਹਿੰਦੇ ਥਾਣੇ ਦੇ ਦਿਓ। ਤੇ ਇੰਨੇ ਚਿਰ ਚ ਵਿਚਾਰ ਚੱਲ ਰਹੀ ਸੀ ਜਿੱਥੋਂ ਇਹ ਫੁਰਨਾ ਆਇਆ ਵੀ ਅਸੀਂ ਅਰਦਾਸ ਕਿਉਂ ਕਰੀਏ ਤੁਹਾਡੇ ਲਈ। ਤੇ ਇੱਕ ਗੁਰਸਿੱਖ ਰੂਹ ਬੈਠੀ ਸੀ ਤੇ ਉਹ ਚੋਰ ਨੂੰ ਆਪਣੇ ਨਾਲ ਦਰਬਾਰ ਹਾਲ 'ਚ ਲੈ ਗਏ ਗੁਰੂ ਸਾਹਿਬ ਦੇ ਸਾਹਮਣੇ। ਉੱਥੇ ਖੜ ਕੇ ਅਰਦਾਸ ਕੀਤੀ ਵੀ ਪਾਤਸ਼ਾਹ ਇਹਨੂੰ ਇੰਨਾ ਕੁ ਦੇ ਦੇ, ਜਦੋਂ ਅਗਲੀ ਵਾਰੀ ਆਵੇ ਭਾਂਡੇ ਚੜਾ ਕੇ ਜਾਵੇ। ਤੁਸੀਂ ਪੰਥਕ ਜਜ਼ਬਾਤਾਂ ਦੀ ਤਰਜਮਾਨੀ ਕਰਨ ਦੀ ਬਜਾਏ ਪੰਥ ਦੀ ਪਿੱਠ 'ਚ ਛੁਰਾ ਮਾਰਿਆ। ਅਸੀਂ ਅਰਦਾਸ ਕਰਨ ਆਏ ਹਾਂ ਕਿ ਪਾਤਸ਼ਾਹ ਤੁਹਾਨੂੰ ਇੰਨੀ ਸਮੱਤ ਦੇਵੇ ਕਿ ਤੁਸੀਂ ਪੰਥ ਦੇ ਜਜ਼ਬਾਤਾਂ ਦੀ ਸਭ ਤੋਂ ਮੋਹਰੇ ਹੋ ਕੇ ਤਰਜਮਾਨੀ ਕਰ ਸਕੋ। ਬਸ ਇੰਨੀ ਕੁ ਤੁਹਾਡੇ ਲਈ ਅਰਦਾਸ ਕਰਨ ਆਏ ਹਾਂ। ਜੇ ਅਕਾਲ ਪੁਰਖ ਅੱਗੇ ਤੁਹਾਡੇ ਭਲੇ, ਤੁਹਾਡੇ ਸਮੱਤ ਦੀ ਅਰਦਾਸ ਕਰਨੀ ਕੋਈ ਗੁਨਾਹ ਹੈ ਇਤਿਹਾਸਕ ਤੌਰ ਤੇ, ਸਿਧਾਂਤਕ ਤੌਰ ਤੇ, ਫਿਰ ਤੁਸੀਂ ਅਰਦਾਸ ਦਾ, ਜਪਜੀ ਸਾਹਿਬ ਦੇ ਪਾਠ ਦਾ ਉਦਾਂ ਹੀ ਵਿਰੋਧ ਕਰੋ ਜਿਵੇਂ ਕੋਟਕਪੂਰੇ 'ਚ ਕੀਤਾ ਸੀ। ਤੁਹਾਨੂੰ ਲੱਖ ਮੁਬਾਰਕ ਹੈ। ਆ ਪੁਲਿਸ ਵੀ ਤੁਹਾਡੇ ਨਾਲ ਖੜੀ ਹੈ, ਭਾਵੇਂ ਕੋਟਕਪੂਰੇ ਵਾਂਗੂ ਡਾਂਗਾ ਵਰਾ ਲਓ, ਠੀਕ ਹੈ। ਹੁਣ ਤੁਹਾਡੇ ਲਈ ਅਸੀਂ ਸਿਰਫ ਅਰਦਾਸ ਕਰਨੀ ਹੈ, ਅਕਾਲ ਪੁਰਖ ਤੁਹਾਨੂੰ ਸਮੱਤ ਬਖਸ਼ੇ। ਜਿਹੜੇ ਸਾਈਨ ਤੁਸੀਂ ਅੰਤਰਿਮ ਕਮੇਟੀ ਦੇ ਮਤੇ ਤੇ, ਜੇ ਸਾਡੀ ਜਾਣਕਾਰੀ ਮੁਤਾਬਕ ਠੀਕ ਹੈ ਜਾਂ ਗਲਤ ਹੈ, ਜੇ ਨਹੀਂ ਕੀਤੇ, ਇੱਕ ਮਿੰਟ ਜੀ, ਉਹ ਤੁਸੀਂ ਕਰਿਓ ਨਾ, ਜਵਾਬਦੇਹ ਬਣੋ। ਇੱਥੇ ਨਹੀਂ ਜਵਾਬਦੇਹ ਬਣੋਗੇ ਤੇ ਹੋਰ ਥੋੜੇ ਦਿਨਾਂ ਦੀ ਗੱਲ ਹੈ, ਹਰ ਗਲੀ ਨੁੱਕਰ ਤੇ, ਹਰ ਗੁਰਦੁਆਰੇ ਦੇ ਹਰ ਸਟੇਜ ਤੇ ਜਵਾਬਦੇਹੀ ਤੁਹਾਨੂੰ ਦੇਣੀ ਪੈਣੀ, ਭੱਜ ਨਹੀਂ ਸਕਦੇ। ਨਹੀਂ, ਕੋਈ ਪੋਲੀਟੀਕਲ ਨਹੀਂ ਹੈ ਜੀ, ਇਹ ਸਾਡਾ ਧਾਰਮਿਕ, ਇਹ ਸਾਡਾ ਇੰਟਰਨਲ, ਸਾਡਾ ਅੰਦਰੂਨੀ ਮੈਟਰ ਹੈ ਜੀ। ਹਾਂ, ਉਹ ਸਾਡੇ ਭਰਾ ਨੇ, ਕੋਈ ਗੱਲ ਨਹੀਂ। ਜੇ ਕਿਸੇ ਸਿਆਸੀ ਆਕਾ ਦੀ ਚਾਪਲੂਸੀ ਦੀ ਆੜ ਦੇ ਵਿੱਚ ਕਿਤੇ ਬਾਗੀ ਹੋ ਗਏ ਨੇ ਪੰਥ ਕੋਲੋਂ, ਤੇ ਅਸੀਂ ਤੁਹਾਡੇ ਲਈ ਅਰਦਾਸ ਕਰਦੇ ਹਾਂ, ਤੁਸੀਂ ਬਦਾਵੇ ਪਾੜੋ ਤੇ ਪੰਥ ਦੇ ਮੁੱਖ ਧਾਰਾ 'ਚ ਪੰਥਕ ਸਿਧਾਂਤਾਂ ਦੀ ਤਰਜਮਾਨੀ ਕਰਨ ਲਈ ਪੰਥ ਨੂੰ ਦਿੱਤੇ ਹੋਏ ਬਦਾਵੇ ਪਾੜ ਕੇ ਪੰਥ 'ਚ ਵਾਪਸ ਆਓ। ਸੋ ਅਰਦਾਸ ਕਰਦੇ ਹਾਂ ਹੁਣ ਤੁਹਾਡੇ ਲਈ। ਤੁਹਾਨੂੰ ਵੀ ਬੇਨਤੀ ਹੈ ਜਿਹੜੇ ਖੜੇ ਹੋ, ਜਿਸ ਵੀ ਆੜ 'ਚ ਚਾਪਲੂਸੀ 'ਚ ਜਿਹੜੀ ਖੁਸ਼ ਕਰਨ ਲਈ ਆਏ ਹੋ, ਅਰਦਾਸ 'ਚ ਸ਼ਾਮਲ ਹੋਵੋ, ਸ਼ਾਂਤੀ ਬਖਸ਼ਿਓ ਅਰਦਾਸ ਦੇ ਵਿੱਚ। ਅਸੀਂ ਬੇਨਤੀ ਕਰਦੇ ਹਾਂ ਭਾਈ ਸਾਹਿਬ ਨੂੰ ਵੀ ਜਿਹੜਾ ਰੌਲਾ ਪਾਣਾ ਪਾਈ ਜਾਣ ਤੋਂ ਕੋਈ ਗੱਲ ਨਹੀਂ, ਜੇ ਅਰਦਾਸ ਦੀ ਬੇਅਦਬੀ ਕਰਨੀ ਹੋਊਗੀ ਤੇ ਕਰ ਲੈਣਗੇ। ਚਲੋ ਜੀ।
ਕੋਈ ਨਹੀਂ, ਕਰਨ ਦਿਓ। ਆਜੋ, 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 ਡਾਂਗਾ ਚੱਕੋ, ਆਜੋ, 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 ਆਜੋ,
ਦਾ ਜਿਹੜਾ ਪੰਥਕ ਤੌਰ ਤੇ ਵਾਧਾ ਨਜ਼ਰ ਆ ਰਿਹਾ, ਜਿੱਥੇ ਇੱਕ ਪਾਸੇ ਨਵੇਂ ਜਿਹੜੇ ਜਥੇਦਾਰ ਬਣਾਏ ਗਏ ਨੇ ਗੜਗੱਜ, ਉਹਨਾਂ ਦੇ ਮਾਮਲੇ ਨੂੰ ਲੈ ਕੇ ਜਿੱਥੇ ਵੱਖ-ਵੱਖ ਬਿਆਨ ਸਾਹਮਣੇ ਆ ਰਹੇ ਨੇ, ਤਾਂ ਉੱਥੇ ਹੀ ਵਿਰੋਧ ਦੀਆਂ ਤਸਵੀਰਾਂ ਵੀ ਹੁਣ ਸਾਹਮਣੇ ਆਉਣ ਲੱਗੀਆਂ ਨੇ। ਤਾਂ ਅੰਮ੍ਰਿਤਸਰ ਤੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਵੱਡੇ ਪੱਧਰ ਤੇ ਅੱਜ ਵਿਰੋਧ ਹੈ ਜਿਹੜਾ ਉਹ SGPC ਸਕੱਤਰ ਮੰਨਣ ਦਾ ਕੀਤਾ ਗਿਆ। ਤਾਂ ਮੌਕੇ ਤੇ ਜਿਹੜੇ ਆ ਹਾਲਾਤ ਇੰਨੇ ਕੁ ਜਿਹੜੇ ਆ ਨਾਜ਼ੁਕ ਬਣ ਗਏ ਆ ਕਿ ਪੁਲਿਸ ਪ੍ਰਸ਼ਾਸਨ ਨੂੰ ਮੌਕੇ ਤੇ ਪਹੁੰਚਣਾ ਪਿਆ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਲਗਾਤਾਰ ਵਿਰੋਧ ਹੈ ਜਿਹੜਾ ਉਹ ਵੱਧ ਰਿਹਾ ਹੈ ਤੇ SGPC ਦੇ ਸਕੱਤਰ ਮੰਨਣ ਨੇ, ਜੋ ਕੁਲਵੰਤ ਸਿੰਘ ਮੰਨਣ, ਉਹਨਾਂ ਦੇ ਘਰ ਦੇ ਬਾਹਰ ਜਿਹੜਾ ਉਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿੱਥੇ ਕਿ ਸਿੱਖ ਤਾਲਮੇਲ ਕਮੇਟੀ ਪਹੁੰਚੀ ਅਤੇ ਉਹਨਾਂ ਵੱਲੋਂ ਘਰ ਨੂੰ ਘੇਰਾ ਪਾ ਕੇ ਰੋਸ ਆ ਜਿਹੜਾ ਉਹ ਜ਼ਾਹਰ ਕੀਤਾ ਜਾ ਰਿਹਾ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਜਾ ਰਹੇ। ਉੱਥੇ ਹੀ ਮਾਹੌਲ ਇੰਨਾ ਕੁ ਤਣਾਅਪੂਰਨ ਬਣ ਗਿਆ ਕਿ ਮੌਕੇ ਤੇ ਮੰਨਣ ਦੇ ਜਿਹੜੇ ਸਕੱਤਰ ਨੇ, ਮੰਨਣ ਦੇ ਜਿਹੜੇ ਹਮਾਇਤੀ ਨੇ, ਉਹ ਵੀ ਮੌਕੇ ਤੇ ਪਹੁੰਚ ਜਾਂਦੇ ਆ ਤੇ ਕਾਫੀ ਤੂੰ ਤੂੰ ਮੈਂ ਮੈਂ ਹੁੰਦੀ ਹੈ, ਜਿਸ ਨੂੰ ਸਮੇਟਣ ਦੇ ਲਈ ਪੁਲਿਸ ਪ੍ਰਸ਼ਾਸਨ ਅੱਗੇ ਆਂਦਾ। ਤਾਂ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਅੱਜ ਮੰਨਣ ਦੇ ਘਰ ਦੇ ਬਾਹਰ ਕਾਫੀ ਮਾਹੌਲ ਹੈ ਤਣਾਅਪੂਰਨ ਬਣਿਆ ਅਤੇ ਕਾਫੀ ਸਥਿਤੀ ਹੈ ਜਿਹੜੀ ਉਹ ਤਣਾਅਪੂਰਨ ਬਣੀ ਨਜ਼ਰ ਆ ਰਹੀ ਹੈ, ਜਿੱਥੇ ਪਹਿਲਾਂ ਹੀ ਪੰਥਕ ਤੌਰ ਤੇ ਕਾਫੀ ਵੱਡਾ ਵਿਵਾਦ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਉੱਥੇ ਹੀ ਜੇਕਰ ਦੇਖਿਆ ਜਾਵੇ ਹੁਣ ਜਿਹੜੇ ਇਹ ਮਾਹੌਲ ਬਣਿਆ ਤਾਂ ਉਸ ਨੂੰ ਸਾਂਭਣ ਦੇ ਲਈ ਪੁਲਿਸ ਪ੍ਰਸ਼ਾਸਨ ਵੀ ਅੱਗੇ ਆਇਆ। ਤਾਂ ਇੱਕ ਵਾਰ ਫਿਰ ਦੱਸ ਦਿੰਦੇ ਆ ਕਿ SGPC ਸਕੱਤਰ ਕੁਲਵੰਤ ਸਿੰਘ ਮੰਨਣ ਦੇ ਘਰ ਦੇ ਬਾਹਰ ਵੱਡੇ ਪੱਧਰ ਤੇ ਸਿੱਖ ਤਾਲਮੇਲ ਕਮੇਟੀ ਦੇ ਆਗੂ ਪਹੁੰਚੇ ਆ, ਕਾਰਕੁਨ ਪਹੁੰਚੇ ਆ, ਜਿਨ੍ਹਾਂ ਵੱਲੋਂ ਕੋਠੀ ਨੂੰ ਘੇਰਾ ਪਾ ਕੇ, ਘਰ ਨੂੰ ਘੇਰਾ ਪਾ ਕੇ ਜਿਹੜਾ ਰੋਸ ਪ੍ਰਦਰਸ਼ਨ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਉੱਥੇ ਹੀ ਕਈ ਸਵਾਲ ਖੜੇ ਕੀਤੇ ਜਾ ਰਹੇ ਆ। ਤਾਂ ਮੌਕੇ ਤੇ ਹਾਲਾਤਾਂ ਨੂੰ ਸੰਭਾਲਣ ਦੇ ਲਈ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ। ਤਾਂ ਕੀ ਕੁਝ ਹੋ ਰਿਹਾ, ਆਓ ਤੁਹਾਨੂੰ ਸਿੱਧੀਆਂ ਲਾਈਵ ਤਸਵੀਰਾਂ ਦਿਖਾ ਦਿੰਨੇ ਆ।